ਪੰਜਾਬ ਦੇ ਬੜੇ ਅਹਿਮ ਮੁੱਦੇ ਤੇ ਗੱਲਬਾਤ ਕਰਨੀ ਆ। ਮੇਰੇ ਨਾਲ ਰੀਟਰ ਮੀਟਰ ਜਿਹੜੀ ਯੂਨੀਅਨ ਆ, ਉਹਦੇ ਉਪ ਪ੍ਰਧਾਨ ਬੈਠੇ ਨੇਗੇ। ਬੇਰੁਜ਼ਗਾਰ ਨੌਜਵਾਨ ਹੀ ਕਹਿ ਲਓ, ਕਿਉਂਕਿ ਇਹਨਾਂ ਦੀ ਬਹੁਤ ਵੱਡੀ ਲੁੱਟ ਹੋ ਰਹੀ ਆ। ਅਸਲ ਖਾਸ ਕਰਕੇ ਇਹਨਾਂ ਦੀ ਲੁੱਟ ਨਹੀਂ ਹੋ ਰਹੀ, ਸਾਡੀ ਸਭ ਦੀ, ਸਾਰੇ ਸਾਡੇ ਪੰਜਾਬ ਵਾਸੀਆਂ ਦੀ ਲੁੱਟ ਹੋ ਰਹੀ ਆ। ਪ੍ਰਾਈਵੇਟ ਕੰਪਨੀਆਂ ਕੀ ਕਰ ਰਹੀਆਂ ਨੇਗੀਆਂ? 10 ਤੋਂ 12 ਰੁਪਏ ਸਰਕਾਰ ਤੋਂ 1 ਮੀਟਰ ਦੇ ਲੈ ਰਹੀਆਂ ਨੇ, ਲੈ ਕੇ ਤੇ ਇਹਨਾਂ ਨੂੰ 4 ਤੋਂ 5 ਰੁਪਏ 1 ਮੀਟਰ ਮੁਤਾਬਕ ਜਿਹੜਾ ਦਿੱਤੇ ਜਾਂਦੇ ਨੇਗੇ। ਕਿੰਨੇ ਕੁ ਰੁਪਏ ਬਣਦੇ ਨੇ? 4-5 ਹਜ਼ਾਰ ਰੁਪਏ ਇਹਨਾਂ ਦੇ ਮਹੀਨੇ ਦੀ ਤਨਖਾਹ ਬਣਦੀ ਹੈ। 4-5 ਹਜ਼ਾਰ ਰੁਪਏ ਦੇ ਵਿੱਚ ਕਿੱਥੋਂ ਗੁਜ਼ਾਰਾ ਹੁੰਦਾ? ਨਹੀਂ, ਘੱਟੋ ਘੱਟ ਨੇ ਤਨਖਾਹ 15 ਤੋਂ 16 ਹਜ਼ਾਰ ਰੁਪਏ ਬਣਦੀ ਹੈ, ਜੇ ਸਰਕਾਰ ਮੁਤਾਬਕ ਤਨਖਾਹ ਇਹਨਾਂ ਦੀ ਦਿੱਤੀ ਜਾਵੇ। 20,000 ਤੱਕ ਵੀ ਇਹਨਾਂ ਦੀ ਤਨਖਾਹ ਪਹੁੰਚਦੀ ਹੈ। ਪਰ ਲੁੱਟ ਖਸੁੱਟ ਬਹੁਤ ਵੱਡੀ ਹੋ ਰਹੀ ਹੈ। ਆਪਾਂ ਰੋਂਦੇ ਹਾਂ ਕੇਂਦਰ ਸਰਕਾਰ ਨੂੰ ਵੀ ਸਭ ਕੁਝ ਉਹ ਪ੍ਰਾਈਵੇਟ ਕਰਨ ਤੁਲੀ ਹੋਈ ਆ, ਪਰ ਆਹ ਜਿਹੜੇ ਆਜ਼ਾਦੀ ਘੁਲਾਟੇ ਨੇਗੇ, ਇਹ ਵੀ ਘੱਟ ਨਹੀਂ ਰਹੇ, ਸਭ ਕੁਝ ਇਹ ਵੀ ਪ੍ਰਾਈਵੇਟ ਹੀ ਕਰੀ ਜਾਂਦੇ ਨੇਗੇ। ਦੂਜੀ ਇਹਨਾਂ ਦੀ ਮੰਗ ਆ ਭਰਾਵੋ, ਜਿਹੜੇ ਸਮਾਰਟ ਮੀਟਰ ਨੇਗੇ, ਜਿਹੜੇ ਸਮਾਰਟ ਮੀਟਰ ਲੱਗ ਰਹੇ ਨੇ, ਉਹਨਾਂ ਦੇ ਨਾਲ ਸਾਡੀ ਤਾਂ ਲੁੱਟ ਖਸੁੱਟ ਹੋ ਹੀ ਰਹੀ ਆ, ਹੋਣੀ ਵੀ ਆ, ਪਰ ਇਹ ਚਾਹੁੰਦੇ ਨੇ ਕਿ ਉਹ ਸਮਾਰਟ ਮੀਟਰ ਨਾ ਲੱਗਣ, ਇਹਨਾਂ ਦਾ ਵੀ ਰੁਜ਼ਗਾਰ ਘਟ ਜਾਣਾ, ਇਹਨਾਂ ਨੂੰ ਵੀ ਬਿਲਕੁਲ ਖਤਮ ਹੋ ਜਾਣਾ। ਕਿਉਂਕਿ ਇਹ ਸਾਰਾ ਕੁਝ ਜਿਹੜਾ ਪ੍ਰਾਈਵੇਟ ਸਿਸਟਮ ਹੋ ਰਿਹਾ, ਇਹਦੇ ਨਾਲ ਸਾਨੂੰ ਬਹੁਤ ਵੱਡਾ, ਅਸੀਂ ਘਾਟੇ ਦੇ ਵਿੱਚ ਜਾਵਾਂਗੇ ਤੇ ਸਾਡਾ ਬਹੁਤ ਵੱਡਾ ਨੁਕਸਾਨ ਹੋਣਾ। ਤਾਂ ਕਰਕੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ, ਲੜਨ ਵਾਲੇ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਜੇ ਮੈਂ ਗੱਲ ਕਰਾਂ, ਵਿਰੋਧੀ ਧਿਰਾਂ ਦੀ ਗੱਲ ਕਰਾਂ, ਉਹਨਾਂ ਨੇ ਤਾਂ ਇਹ ਮੁੱਦਾ ਉਠਾਉਣਾ ਹੀ ਨਹੀਂ ਹੁੰਦਾ। ਉਹਨਾਂ ਨੇ ਤਾਂ ਇਹ ਗੱਲ ਸਰਕਾਰ ਦੇ ਵਿਰੁੱਧ ਦਾ ਜਿਹੜੇ ਅਸਲੀ ਮੁੱਦੇ ਤੇ ਉਹ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ। ਉਹ ਤੁਹਾਨੂੰ ਪਤਾ ਰੋਜ਼ ਹੀ ਟਰੋਲ ਹੋਈ ਜਾਂਦੇ ਨੇ ਕਿ ਕਿਤੇ ਕੁਛ ਕਰੀ ਜਾਂਦੇ ਨੇ, ਕਿਤੇ ਕੁਛ ਕਰੀ ਜਾਂਦੇ ਨੇ, ਅਸਲੀ ਮੁੱਦੇ ਦੀ ਕੋਈ ਵੀ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈਗਾ। ਇਸ ਕਰਕੇ ਭਰਾਵੋ, ਇਹ 2000 ਤੋਂ ਵੱਧ ਨੌਜਵਾਨ ਨੇਗੇ, ਆਪਾਂ ਇਹਨਾਂ ਨਾਲ ਖੜੀਏ ਤੇ ਇਹ ਜਿਹੜੀ ਲੁੱਟ ਖਸੁੱਟ ਹੋਣ ਤੋਂ ਬਚਾਈਏ। ਅਗਲੀ ਜਿਹੜੀ ਮੇਰੀ ਬੇਨਤੀ ਆ, ਸਭ ਤੋਂ ਵੱਧ ਬੇਨਤੀ ਆ, ਕਿਉਂਕਿ ਮੀਡੀਆ ਨੂੰ ਮੈਂ ਅੱਜ ਤੱਕ, ਇਹ ਤਾਂ ਸਾਡੇ ਪਿੰਡ ਦਾ ਨੌਜਵਾਨ ਸੀ, ਮੈਨੂੰ ਇਹਨੇ ਆ ਕੇ ਸਾਰੀ ਇਹ ਗੱਲਬਾਤ ਦੱਸੀ ਆ, ਗੁਰਪ੍ਰੀਤ ਮੇਰੇ ਨਾਲ ਬੈਠਾ। ਮੀਡੀਆ ਦੇ ਵਿੱਚ ਤਾਂ ਇਹ ਗੱਲ ਆਈ ਨਹੀਂ ਹੈਗੀ। ਜੇ ਮੀਡੀਆ ਦੇ ਵਿੱਚ ਗੱਲ ਆਊ ਤਾਂ ਲੋਕ ਮੁੱਦਾ ਬਣੂਗਾ ਇਹ, ਤਾਂ ਲੋਕ ਇਹਨਾਂ ਨਾਲ ਜੁੜਨਗੇ। ਇਸ ਕਰਕੇ ਮੀਡੀਆ ਵਾਲਿਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇਹਨਾਂ ਦੀ ਕਵਰਿੰਗ ਕਰੋ। ਪਟਿਆਲੇ ਜਿਹੜਾ ਹੈੱਡ ਆਫਿਸ ਜਿਹੜਾ ਬਿਜਲੀ ਦਾ ਬਣਿਆ ਹੋਇਆ, ਤੁਹਾਨੂੰ ਸਭ ਨੂੰ ਪਤਾ, ਕਾਲੀ ਮਾਤਾ ਮੰਦਿਰ ਤੇ ਇੱਧਰ ਨੂੰ, ਉੱਥੇ ਜਾ ਕੇ ਇਹਨਾਂ ਦੀ ਵੱਧ ਤੋਂ ਵੱਧ ਕਵਰਿੰਗ ਕਰੋ। ਉੱਥੇ ਇਹ ਨੌਜਵਾਨ ਬੈਠੇ ਨੇ। 19 ਤਰੀਕ ਨੂੰ ਮੈਂ ਸਭ ਨੂੰ ਬੇਨਤੀ ਕਰਦਾ, ਪਰ ਇਦੂੰ ਪਹਿਲਾਂ ਜਿਹੜੇ ਮੇਰੇ ਦੋ ਪ੍ਰੋਗਰਾਮ ਹੋਰ ਸੀ, ਮੈਂ ਵੀ ਪੂਰੀ ਕੋਸ਼ਿਸ਼ ਕਰੂੰਗਾ ਉੱਥੇ ਪਹੁੰਚਾਂ, ਪਹੁੰਚ ਕੇ ਨਾ ਦੁੱਖ ਦਰਦ ਵੰਡਾਵਾਂ, ਕਿਉਂਕਿ ਸਾਡੇ ਆਪਣੇ ਭਰਾ ਨੇਗੇ, ਸਾਨੂੰ ਸਾਰਿਆਂ ਨੂੰ ਖੜਨਾ ਚਾਹੀਦਾ। ਨੌਜਵਾਨਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇਸ ਵੀਡੀਓ ਨੂੰ ਘਰ ਘਰ ਪਹੁੰਚਾਉਣਾ, ਇਸ ਨੂੰ ਮੁੱਦਾ ਬਣਾਈਏ ਇਹ, ਤਾਂ ਕਿ ਜਿਹੜਾ ਸਰਕਾਰ ਦੇ ਗਲ ਦੀ ਹੱਡੀ ਬਣ ਜੇ। ਆ ਸਪੀਕਰ ਸਾਡਾ ਜਿਹੜਾ ਕੁਲਤਾਰ ਸੰਧਵਾਂ, ਉਹ
ਬਿਜਲੀ ਬੋਰਡ ਦੇ ਵਿੱਚ ਜਿਹੜੇ ਮੀਟਰ ਰੀਡਰ ਪਿਛਲੇ 10-15 ਸਾਲਾਂ ਤੋਂ ਰੱਖੇ ਹੋਏ ਨੇ, ਉਹਨਾਂ ਨੂੰ ਨਿਗੂਣੀਆਂ ਤਨਖਾਹਾਂ ਤੇ ਜਦੋਂ ਬਾਦਲ ਸਰਕਾਰ ਬਣੀ ਸੀ ਉਦੋਂ ਰੱਖਿਆ ਗਿਆ ਸੀ। 6-6 ਹਜ਼ਾਰ ਦੇ ਉੱਤੇ ਇਹ ਨੌਜਵਾਨ ਕੰਮ ਕਰ ਰਹੇ ਆ ਔਰ 6000 ਦਾ ਤਾਂ ਤੇਲ ਹੀ ਲੱਗ ਜਾਂਦਾ। ਸੋ ਬਾਦਲ ਸਰਕਾਰ ਜਾਂਦਿਆਂ ਸਮੇਂ ਇੱਕ ਡਰਾਮਾ ਜਿਹਾ ਕਰ ਗਈ ਸੀ ਵੀ ਇਹਨਾਂ ਨੂੰ ਅਸੀਂ ਪੱਕੇ ਕਰਾਂਗੇ, ਆਦਮੀ ਪਾਰਟੀ ਦੀ ਸਰਕਾਰ 2022 ਚ ਬਣਨ ਵਾਲੀ ਹੈ। ਸਰਕਾਰ ਬਣਦਿਆਂ ਸਾਰ ਤੁਹਾਡੇ ਨਾਲ ਇਹ ਜਿਹੜੀ ਹੁੰਦੀ ਬੇਇਨਸਾਫੀ, ਇਹਦਾ ਹੱਲ ਕਰਾਂਗੇ।
ਉਹ ਵੀ ਕਹਿ ਰਿਹਾ ਅਸੀਂ ਇਹਨਾਂ ਨੌਜਵਾਨਾਂ ਦਾ ਬਸ ਮਸਲਾ ਹੱਲ ਕਰਤਾ, ਅਸੀਂ ਇਹਨਾਂ ਨੂੰ ਜਿਹੜਾ ਪੱਕੇ ਕਰਾਂਗੇ। ਪੱਕੇ ਦਾ ਕੀ ਕਰਨਾ ਭਰਾਵੋ, ਕੱਚਿਆਂ ਤੋਂ ਵੀ ਇਹਨਾਂ ਨੂੰ ਬਾਹਰ ਕੱਢ ਕੇ 50-50, 60-60 ਹਜ਼ਾਰ ਰੁਪਏ, ਲੱਖ ਲੱਖ ਰੁਪਏ ਲੈਤਾ ਜਾ ਰਿਹਾ। ਐਡੀ ਵੱਡੀ ਲੁੱਟ ਖਸੁੱਟ ਹੋ ਰਹੀ ਆ। ਆਓ ਇਹਨਾਂ ਨੌਜਵਾਨਾਂ ਡਟ ਕੇ ਖੜੀਏ ਤੇ ਇਹਨਾਂ ਦਾ ਮੁੱਦੇ ਹੱਲ ਕਰਾਈਏ, ਮੁੱਦਿਆਂ ਦੀ ਗੱਲ ਕਰੀਏ ਭਰਾਵੋ। ਇਹਨਾਂ ਦੀ ਲੁੱਟ ਖਸੁੱਟ ਦਾ ਮਸਲਾ ਨਹੀਂ, ਆਪਾਂ ਨੇ ਵੀ ਇੰਨੀ ਹੋਣੀ ਆ। ਇਸ ਕਰਕੇ ਸਭ ਨੂੰ ਮੇਰੀ ਬੇਨਤੀ ਆ, ਮੀਡੀਆ ਨੂੰ ਮੇਰੀ ਬੇਨਤੀ ਆ, ਇਹਦੀ ਕਵਰਿੰਗ ਕਰਕੇ ਲੋਕਾਂ ਅੱਗੇ ਗੱਲ ਲੈ ਕੇ ਆਈਏ। ਧੰਨਵਾਦ।